Gurinder Singh, ਤੁਸੀਂ ਡੇਲੀ ਵਲੌਗ। ਅੱਜ ਹੈਗਾ ਤਰੀਕ 26/1/2023 ਜੀ। ਤੇ ਅੱਜ ਸਾਰਿਆਂ ਨੂੰ ਰਿਪਬਲਿਕ ਡੇ ਦੀਆਂ ਮੁਬਾਰਕਾਂ ਹੋਣ ਤੇ ਅੱਜ ਨਾਲ ਹੀ ਬਸੰਤ ਪੰਚਮੀ ਦੀਆਂ ਮੁਬਾਰਕਾਂ ਹੋਣ। ਠੀਕ ਆ ਜੀ, ਜਿਹੜੇ ਪਤੰਗ ਚੜਾਉਣ ਨੂੰ ਵਧੀਆ ਧਿਆਨ ਨਾਲ ਪਤੰਗ ਚੜਾਇਓ ਤੇ ਆਪਣਾ ਮਨ ਖੁਸ਼ ਰੱਖਿਓ, ਉੱਦਾਂ ਘਰਦਿਆਂ ਨੂੰ ਵੀ ਠੀਕ ਰੱਖਿਓ ਤੇ ਜ਼ਿਆਦਾ ਪਤੰਗਾਂ ਵੱਢਿਓ ਤੇ ਦੇਖ ਕੇ ਚਲਾਓ, ਹੱਥ ਪੈਰ ਸਭ ਦੇਖ ਕੇ ਬਚਾ ਕੇ ਚਲਾਇਓ। ਠੀਕ ਆ ਜੀ, ਤੇ ਮੋਟਰ ਖੜੇ ਤੇ ਦੁਕਾਨ ਖੋਲ੍ਹੀ ਤੇ ਸਫਾਈ ਕਰੀ ਤੇ ਹੁਣ ਮੈਂ ਘਰ ਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਮੈਨੂੰ ਜ਼ੁਕਾਮ ਬਹੁਤ ਜ਼ਿਆਦਾ ਆ। ਠੀਕ ਹੈ ਜੀ, ਤਰ੍ਹਾਂ ਮੈਂ ਕੋਈ ਗੱਲ ਨਹੀਂ, ਠੀਕ ਹੋ ਜਾਊਗਾ ਹੌਲੀ ਹੌਲੀ। ਹੁਣ ਫਿਰ ਦਵਾਈ ਚੱਲ ਰਹੀ ਆ। ਠੀਕ ਹੈ ਜੀ, ਤੇ ਹੁਣ ਮੈਂ ਰੋਟੀ ਖਾਣ ਵਾਸਤੇ ਘਰ ਆਇਆ, ਘਰ ਆ ਕੇ ਰੋਟੀ ਖਾਧੀ, ਹੁਣ ਮੈਂ ਦੁਕਾਨ 'ਤੇ ਚੱਲਿਆ। ਤੇ ਮੌਸਮ ਵੀ ਹਜੇ ਠੀਕ ਨਹੀਂ ਹੈਗਾ ਕੋਈ ਖਾਸ। ਜਦੋਂ ਮੌਸਮ ਠੀਕ ਹੋਊਗਾ ਮੈਂ ਮੇਲੇ 'ਤੇ ਵੀ ਜਾ ਕੇ ਆਊਂਗਾ, ਦੇਖਦਾ ਜੇ ਮੇਰੇ ਮੌਸਮ ਠੀਕ ਹੋਇਆ ਤਾਂ ਮੇਲੇ 'ਤੇ ਵਗ ਜਾਊਂਗਾ। ਵੈਸੇ ਮੈਂ ਵੀ ਨਹੀਂ ਠੀਕ ਹੈਗਾ, ਮੌਸਮ ਦੀ ਤਾਂ ਗੱਲ ਦੂਰ ਦੀ ਗੱਲ, ਜੇ ਮੈਂ ਵੀ ਠੀਕ ਹੁੰਦਾ ਮੈਂ ਵੀ ਜਾ ਆਉਂਦਾ। ਮੇਰੀਆਂ ਲੱਤਾਂ ਦਾ ਦਰਦ ਹੋ ਰਿਹਾ ਵਾ, ਪਤਾ ਨਹੀਂ ਕੀ ਗੱਲ ਆ। ਠੀਕ ਹੈ ਜੀ, ਅੱਜ ਜਦੋਂ ਦਾ ਜ਼ੁਕਾਮ ਠੰਡ 'ਚ ਲੱਗੀ ਉਦੋਂ ਦਾ ਮੈਂ ਇਹੀ ਹਾਲ ਹੋਇਆ ਪਿਆ ਗਾ, ਥੋੜ੍ਹਾ ਵਧੀ ਜਾਂਦਾ, ਠੰਡ ਘੱਟ ਨਹੀਂ ਰਹੀ। ਚਲੋ ਮੈਂ ਮਿਲਦਾ ਤੁਹਾਨੂੰ ਬਾਅਦ 'ਚ, ਤੁਸੀਂ ਵੀਡੀਓ ਬਣਾਉਣਾ ਸਕਿਪ ਨਾ ਕਰੋ। ਚਲੋ ਮਿਲਦਾ, ਦੇਖਦਾ ਜੇ ਮੌਸਮ ਠੀਕ ਆ ਮੇਲੇ 'ਤੇ ਜਾਣ ਦੀ ਕੋਸ਼ਿਸ਼ ਕਰੂੰਗਾ, ਮੌਸਮ ਨਹੀਂ ਠੀਕ ਆ ਤਾਂ ਮੈਂ ਘਰ ਰਹੂੰਗਾ। ਚਲੋ ਮਿਲਦਾ ਤੁਹਾਨੂੰ ਠਹਿਰ ਕੇ। ਉੱਥੇ ਦੁਕਾਨ 'ਚ ਚਲਾ ਗਿਆ ਸੀ ਤੇ ਡਿਊਟੀ ਕਰੀ ਤੇ 12 ਵਜੇ ਮੈਂ ਚਾਹ ਪੀਤੀ ਤੇ ਉਦੋਂ ਬਾਅਦ 'ਚ ਮੈਂ ਬਾਹਰ ਬਹਿ ਗਿਆ ਸੀਗਾ, ਧੁੱਪ ਸੇਕੀ। ਠੀਕ ਆ, ਤੇ 1:45 ਵਜੇ ਘਰ ਆ ਗਏ, ਘਰ ਆ ਕੇ ਰੋਟੀ ਖਾਧੀ ਤੇ ਹੁਣ 2 ਵੱਜ ਗਏ ਨੇ, ਮੈਂ ਸਟੂਡੀਓ 'ਚ ਆ ਗਿਆ। ਤੇ ਮੈਂ ਹੁਣ ਦੱਸਣ ਲੱਗਾ ਕਿ ਅੱਜ ਮੈਂ ਮੇਨ ਚੈਨਲ ਦੀ ਵੀਡੀਓ ਆ ਉਹ ਨਹੀਂ ਬਣਾਉਂਦਾ ਹੈਗਾ। ਠੀਕ ਆ ਜੀ, ਤੇ ਮੈਂ ਹੁਣ ਮੇਲੇ 'ਤੇ ਜਾ ਕੇ ਆਉਣਾ, ਮੇਲੇ 'ਤੇ ਜਾ ਕੇ ਆ ਕੇ ਤੁਸੀਂ ਮਿਲਣਾ, ਥੋੜ੍ਹੀ ਵੀਡੀਓ ਬਣਾ ਕੇ ਆ ਕੇ ਉਦੋਂ ਬਾਅਦ 'ਚ ਤੁਹਾਨੂੰ ਮੈਂ ਮਿਲਦਾ ਤੇ ਵੀਡੀਓ the and ਕਰੂੰਗਾ ਜਦੋਂ ਮੇਲੇ 'ਤੇ ਜਾ ਕੇ ਆਉਂਗਾ।
ਦੋਸਤੋ, ਤੇ 3 ਵੱਜ ਕੇ 31 ਮਿੰਟ ਹੋ ਗਏ ਨੇ, ਠੀਕ ਹੈ ਜੀ। ਤੇ ਮੈਂ ਸਾਰਾ ਦਿਨ ਵਧੀਆ ਰਿਹਾ, ਬਾਜ਼ਾਰ ਜਾਣ ਦਾ ਮੌਕਾ ਮਿਲਿਆ ਤੇ ਮੈਂ ਆ ਗਿਆ ਜੀ ਮੇਲੇ ਤੋਂ, ਠੀਕ ਹੈ ਜੀ। ਅੱਜ ਮੈਂ ਤੁਹਾਨੂੰ ਇਹ ਦੱਸਣਾ ਕਿ ਅੱਜ ਮੈਂ ਬਸੰਤ ਪੰਚਮੀ ਦੇ ਮੇਲੇ ਤੇ ਗਿਆ, ਦੱਸਣਾ ਕਿ ਬਸੰਤ ਪੰਚਮੀ ਦੇ ਮੇਲੇ ਤੇ ਗਿਆ। ਜਿਹਨੂੰ ਵੀਡੀਓ ਵਧੀਆ ਲੱਗੇ ਲਾਈਕ ਕਰ ਲਓ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਨੋਟੀਫਿਕੇਸ਼ਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਦੱਬ ਲਓ ਮੇਰੀ ਵੀਡੀਓ ਸਾਰਿਆਂ ਨਾਲੋਂ ਪਹਿਲਾਂ ਦੇਖਣ ਲਈ। ਜੇ ਤੁਸੀਂ ਮੇਰੇ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ ਕੋ ਕਿਸੇ ਤੇ ਫੋਲੋ ਕਰਨਾ ਚਾਹੁੰਦੇ ਹੋ, ਸਾਰਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਤੇ ਤੁਸੀਂ ਮੇਰੀ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹੋ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜੂਗਾ, ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ। ਤੇ ਨਾਲ ਦੀ ਨੋਟੀਫਿਕੇਸ਼ਨ ਬਟਨ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ ਮੇਰੀ ਵੀਡੀਓ ਸਾਰਿਆਂ ਨਾਲੋਂ ਪਹਿਲਾਂ ਦੇਖਣ ਲਈ। ਜੇ ਤੁਹਾਡੇ ਮਨ 'ਚ ਗੱਲ ਹੈ ਤਾਂ ਮੇਰੇ ਵੀਡੀਓ ਦੇ ਨੀਚੇ ਪੁੱਛ ਸਕਦੇ ਹੋ। ਤੇ ਮੇਰੇ ਸੋਸ਼ਲ ਮੀਡੀਆ ਤੇ ਸਾਰਿਆਂ ਸਾਰਿਆਂ ਰਿਪਲਾਈ ਦੀ ਕੋਸ਼ਿਸ਼ ਕਰੂੰਗਾ ਮੈਂ। ਤੁਸੀਂ ਕਮੈਂਟ ਕਰ ਦੱਸ ਸਕਦੇ ਟੌਪਿਕ ਤੇ ਵੀਡੀਓ ਲੈ ਕੇ ਆਵਾਂ, ਟੌਪਿਕ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਤੇ ਕਮੈਂਟ ਕਰ ਦਿਆ ਕਰੋ ਜੀ, ਵੱਧ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਤੇ ਉਹ ਇੱਕ ਹੌਸਲਾ ਹੋ ਜਾਂਦਾ ਗਾ। ਤੇ ਤੁਸੀਂ ਕਮੈਂਟ ਕਰਿਆ ਕਰੋ ਕਿਹੜੇ ਟੌਪਿਕ ਤੇ ਵੀਡੀਓ ਲੈ ਕੇ ਆਵਾਂ, ਤੁਹਾਨੂੰ ਕਿਸ ਤਰ੍ਹਾਂ ਵੀਡੀਓ ਲੱਗੀ ਅੱਜ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਮਿਲਦੇ ਹਾਂ ਹੋਰ ਵਿੱਚ ਹੋਰ ਟੌਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ। ਆਪਣਾ ਖਿਆਲ ਰੱਖੋ ਤੇ ਆਪਣੇ ਬੱਚਿਆਂ ਦਾ ਖਿਆਲ ਰੱਖੋ।